ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਨੂੰ ਸਮੇਂ-ਸਮੇਂ ਨਿਭਾਉਂਦਾ ਆ ਰਿਹਾ। ਅੱਜ ਮੈਂ ਜਿਹੜਾ ਵਿਸ਼ਾ ਲੈ ਕੇ ਖਾਲਸਾ ਪੰਥ ਦੇ ਰੂਬਰੂ ਹੋ ਰਿਹਾ, ਉਹ ਵਿਸ਼ਾ ਇਸ ਤਰ੍ਹਾਂ ਹੈ ਕਿ ਪੰਜਾਬ ਦੀ ਸਰਕਾਰ ਨੇ ਇੱਕ ਬਿਆਨ ਦਿੱਤਾ ਹੈ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ, ਜਿਹੜਾ ਹਰ ਸਾਲ ਅਸੀਂ ਮਨਾਉਂਦੇ ਹਾਂ। ਪੰਜਾਬ ਦੀ ਸਰਕਾਰ ਨੇ ਕਿਹਾ ਕਿ ਇਸ ਦਿਹਾੜੇ ਦੇ ਉੱਤੇ ਸਰਕਾਰ ਵੱਲੋਂ ਮਾਤਮ ਧੁਨ ਜਿਹੜੀ ਉਹ ਵਜਾਈ ਜਾਊਗੀ। ਗੁਰੂ ਰੂਪ ਸਾਧ ਸੰਗਤ ਜੀ, ਮੈਂ ਸਮਝਦਾ ਹਾਂ ਕਿ ਇਹ ਸਿੱਖ ਇਤਿਹਾਸ ਦੇ ਉੱਤੇ, ਸਿੱਖੀ ਸਿਧਾਂਤ ਦੇ ਉੱਤੇ ਇਹ ਸਰਕਾਰਾਂ ਦਾ ਬਹੁਤ ਵੱਡਾ ਹਮਲਾ ਹੈ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਮਾਤਮ ਬੁਜ਼ਦਿਲ ਲੋਕ ਮਨਾਉਂਦੇ ਨੇ। ਸਾਨੂੰ ਫਖਰ ਹੈ, ਸਾਨੂੰ ਮਾਣ ਹੈ, ਸਾਡਾ ਇਤਿਹਾਸ ਖੜ੍ਹਾ ਹੈ, ਸਾਡੀ ਕੌਮ ਖੜ੍ਹੀ ਹੈ ਸ਼ਹੀਦੀਆਂ ਦੇ ਉੱਤੇ। ਔਰ ਸਾਡੇ ਵੱਡੇ ਵਡੇਰਿਆਂ ਨੇ ਆਪਣੇ ਬਲੀਦਾਨ ਦਿੱਤੇ, ਸ਼ਹੀਦੀਆਂ ਦਿੱਤੀਆਂ ਤੇ ਸਾਨੂੰ ਮਾਣ ਹੈ। ਅੱਜ ਸਾਡਾ ਇਤਿਹਾਸ ਹੈ, ਅੱਜ ਦੁਨੀਆ ਵਿੱਚ ਸਾਡੀ ਵੱਖਰੀ ਪਛਾਣ ਹੈ ਕਿ ਅਸੀਂ ਸਿਰ ਦੇ ਦਿੰਦੇ ਹਾਂ ਮਜ਼ਲੂਮ ਦੀ ਰੱਖਿਆ ਵਾਸਤੇ, ਪਰ ਅਸੀਂ ਸੀ ਨਹੀਂ ਕਰਦੇ, ਅਸੀਂ ਮਾਤਮ ਨਹੀਂ ਮਨਾਉਂਦੇ। ਇਤਿਹਾਸ ਗਵਾਹ ਹੈ ਕਿ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬੈਠੇ ਸਨ, ਉਸ ਵੇਲੇ ਬਾਬਾ ਅਜੀਤ ਸਿੰਘ ਉਹ ਜਦੋਂ ਮੈਦਾਨੇ ਜੰਗ ਵਿੱਚ ਉਤਰੇ ਔਰ ਉਹਨਾਂ ਨੇ ਦੁਸ਼ਮਣ ਦੇ ਆਹੂ ਲਾਹੇ, ਹਜ਼ਾਰਾਂ ਦੁਸ਼ਮਣ ਜਿਹੜੇ ਮੌਤ ਦੇ ਘਾਟ ਉਤਾਰੇ। ਜਦੋਂ ਦੁਸ਼ਮਣ ਦਾ ਫੱਟ ਜਾਂ ਦੁਸ਼ਮਣ ਦਾ ਤੀਰ ਬਾਬਾ ਅਜੀਤ ਸਿੰਘ ਦੇ ਸਰੀਰ ਦੇ ਉੱਤੇ ਲੱਗਦਾ ਸੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੈਕਾਰਾ ਛੱਡਦੇ। ਆਹੂ ਲਾਹੁੰਦਿਆਂ ਲਾਹੁੰਦਿਆਂ ਬਾਬਾ ਅਜੀਤ ਸਿੰਘ ਧਰਤੀ ਤੇ ਡਿੱਗ ਪਏ ਤੇ ਜਦੋਂ ਉਹ ਸ਼ਹੀਦੀ ਪਾ ਗਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ, ਬਾਬਾ ਅਜੀਤ ਸਿੰਘ ਦੇ ਪਿਤਾ ਜੀ ਨੇ ਪੰਜ ਜੈਕਾਰੇ ਛੱਡੇ।
ਸਾਨੂੰ ਮਾਣ ਹੈ ਕਿ ਅਸੀਂ ਇਹ ਜਿਹੜੀ ਸ਼ਹੀਦੀ ਹੈ, ਇਹਨੂੰ ਅਰਦਾਸ ਕਰਕੇ ਲੈਂਦੇ ਹਾਂ। ਇਸ ਕਰਕੇ ਇਹ ਜਿਹੜੇ ਸ਼ਹੀਦੀ ਦਿਹਾੜੇ ਨੇ ਜਾਂ ਸ਼ਹੀਦਾਂ ਦੀ ਜਦੋਂ ਅਸੀਂ ਯਾਦ ਮਨਾਉਣੀ ਹੈ, ਸਾਨੂੰ ਚੜ੍ਹਦੀ ਕਲਾ ਦੇ ਨਾਲ, ਨਗਾਰਿਆਂ ਦੇ ਨਾਲ, ਜੈਕਾਰਿਆਂ ਦੇ ਨਾਲ ਇਹ ਮਨਾਉਣੀ ਚਾਹੀਦੀ। ਅਜੋਕੇ ਇਤਿਹਾਸ ਵਿੱਚ ਵੇਖ ਲਓ, ਜਦੋਂ ਇੰਦਰਾ ਗਾਂਧੀ ਨੂੰ ਸਤਵੰਤ ਸਿੰਘ ਨੇ ਗੱਡੀ ਚਾੜ੍ਹਿਆ, ਬੇਅੰਤ ਸਿੰਘ ਨੇ ਚਾੜ੍ਹਿਆ, ਤੇ ਜਦੋਂ ਸਤਵੰਤ ਸਿੰਘ ਤੇ ਕੇਹਰ ਸਿੰਘ ਨੂੰ ਫਾਂਸੀ ਲੱਗਣ ਲੱਗੀ, ਉਹ ਮਾਤਮ ਦੇ ਵਿੱਚ ਨਹੀਂ ਸੀ ਆਏ, ਉਹ ਡੋਲੇ ਨਹੀਂ ਸੀ, ਉਹਨਾਂ ਨੇ ਜੈਕਾਰੇ ਛੱਡੇ। ਦੂਜੇ ਪਾਸੇ ਜਨਰਲ ਵੈਦਿਆ, ਜਿਹਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹਦੀ ਕਮਾਂਡ ਕੀਤੀ ਫੌਜ ਦੀ, ਸੁੱਖਾ ਤੇ ਜਿੰਦਾ, ਜਦੋਂ ਪੂਨੇ ਦੀ ਜੇਲ੍ਹ ਵਿੱਚ ਉਹਨਾਂ ਨੂੰ ਜੱਜ ਫਾਂਸੀ ਦੇਣ ਲੱਗਾ, ਉਹ ਰੋਏ ਥੋੜ੍ਹੀ ਸੀ, ਉਹ ਮਾਤਮ ਦੇ ਵਿੱਚ ਥੋੜ੍ਹੀ ਸੀ। ਉਹਨਾਂ ਨੇ ਤੇ ਭਾਈ ਉੱਥੇ ਜੈਕਾਰੇ ਛੱਡੇ ਆ ਬੜੀ ਚੜ੍ਹਦੀ ਕਲਾ ਦੇ ਨਾਲ। ਔਰ ਸਾਨੂੰ ਮਾਣ ਆ ਆਪਣੇ ਵੱਡੇ ਵਡੇਰਿਆਂ ਤੇ, ਉਹਨਾਂ ਦੀਆਂ ਸ਼ਹੀਦੀਆਂ ਤੇ, ਇਹ ਸਾਡਾ ਇਤਿਹਾਸ ਆ। ਸੋ ਅਸੀਂ ਮਾਤਮ ਕਿਉਂ ਮਨਾਈਏ? ਅਸੀਂ ਕਿਉਂ ਮਾਤਮ ਧੁਨਾਂ ਵਜਾਈਏ? ਇਹ ਜੋ ਸਰਕਾਰ ਨੇ ਸਾਡੇ ਉੱਤੇ ਸਿੱਧਾ ਹਮਲਾ ਕੀਤਾ ਹੈ, ਮੈਂ ਸਮੁੱਚੇ ਖਾਲਸਾ ਪੰਥ ਨੂੰ ਅਪੀਲ ਕਰਦਾ, ਮੇਰੀ ਡਿਊਟੀ ਹੈ, ਮੈਂ ਆਪਣੀ ਡਿਊਟੀ ਦੇ ਮੁਤਾਬਕ ਹਮੇਸ਼ਾ ਕੰਮ ਕਰਨਾ ਹੈ। ਮੈਂ ਸਮੁੱਚੇ ਖਾਲਸਾ ਪੰਥ ਨੂੰ ਕਹਿੰਦਾ ਕਿ ਸ਼ਹੀਦੀ ਦਿਹਾੜਾ ਜੈਕਾਰਿਆਂ ਤੇ ਨਗਾਰਿਆਂ ਦੇ ਨਾਲ ਮਨਾਇਆ ਜਾਵੇ ਔਰ ਜੋ ਸਰਕਾਰ ਭਗਵੰਤ ਮਾਨ ਇਹ ਜਿਹੜੀ ਮਾਤਮ ਧੁਨ ਵਜਾਉਣ ਜਾ ਰਹੀ ਹੈ, ਇਹਦਾ ਡਟ ਕੇ ਵਿਰੋਧ ਕੀਤਾ ਜਾਵੇ। ਅਸੀਂ ਬਿਲਕੁਲ ਇਹਨੂੰ ਪ੍ਰਵਾਨ ਨਹੀਂ ਕਰਾਂਗੇ। ਚੜ੍ਹਦੀ ਕਲਾ ਦੇ ਨਾਲ ਰਹਿਣਾ, ਚੜ੍ਹਦੀ ਕਲਾ ਦੇ ਨਾਲ ਰਵਾਂਗੇ। ਜਿੰਨਾ ਚਿਰ ਦੁਨੀਆ ਰਹੂਗੀ, ਅੱਜ ਤੱਕ ਸਾਨੂੰ ਆਪਣੀਆਂ ਸ਼ਹੀਦੀਆਂ ਤੇ ਮਾਣ ਹੈਗਾ ਔਰ ਰਹੂਗਾ ਵੀ। ਅਗਲੇ ਸਮੇਂ ਦੇ ਵਿੱਚ ਵੀ ਸਾਨੂੰ ਮਾਣ ਹੈ ਆਪਣੀਆਂ ਸ਼ਹੀਦੀਆਂ ਦੇ ਉੱਤੇ, ਆਪਣੇ ਸ਼ਹੀਦਾਂ ਦੇ ਉੱਤੇ। ਇਸ ਕਰਕੇ ਜੈਕਾਰੇ ਛੱਡਣੇ ਚਾਹੀਦੇ ਆ। ਜੇ ਨਗਰਾਂ ਦੇ ਵਿੱਚ ਜਾਂ ਕਸਬਿਆਂ ਸ਼ਹਿਰਾਂ ਦੇ ਵਿੱਚ ਅਸੀਂ ਇਹ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਜਾਂ ਮਨਾਉਣਾ ਹੈ, ਉੱਥੇ ਸਾਨੂੰ ਜੈਕਾਰੇ ਤੇ ਨਗਾਰੇ ਜਿਹੜੇ ਲਾਉਣੇ ਚਾਹੀਦੇ ਨੇ। ਮੈਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਸਾਡਾ ਸਿੱਖ ਨੌਜਵਾਨ ਬੈਠਾ ਹੈ, ਉਹਨੂੰ ਵੀ ਮੈਂ ਅਪੀਲ ਕਰਦਾ ਵਾਂ ਕਿ ਇਹ ਜਿਹੜੀ ਪਿਰਤ ਪਾਈ ਜਾ ਰਹੀ ਹੈ ਕਿ ਅਸੀਂ ਸ਼ਹੀਦੀਆਂ ਤੇ ਮਾਤਮ ਮਨਾਈਏ, ਇਹ ਸਾਡੀ ਕੌਮ ਦੇ ਭਵਿੱਖ ਲਈ ਬਹੁਤ ਵੱਡਾ ਖਤਰਾ ਹੈ। ਇਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਇਹਦਾ ਡਟ ਕੇ ਵਿਰੋਧ ਕਰੋ ਔਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਕੌਮ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੀ ਆ। ਅਸੀਂ ਬਿਲਕੁਲ ਮਾਤਮ ਨਹੀਂ ਮਨਾਉਣੇ, ਜਿਨ੍ਹਾਂ ਨੇ ਮਨਾਉਣੇ ਆ ਉਹ ਮਨਾਈ ਜਾਣ। ਸੋ ਇਸ ਕਰਕੇ ਨਾ ਏਜੰਸੀਆਂ, ਨਾ ਸੈਂਟਰ, ਨਾ ਪੰਜਾਬ ਸਾਨੂੰ ਸਾਡੇ ਇਤਿਹਾਸ ਤੋਂ, ਸਾਨੂੰ ਸਾਡੇ ਵਿਰਸੇ ਤੋਂ, ਸਾਨੂੰ ਸਾਡੇ ਸੱਭਿਆਚਾਰ ਤੋਂ ਬਿਲਕੁਲ ਟਸ ਤੋਂ ਮਸ ਪਾਸੇ ਨਹੀਂ ਕਰ ਸਕਦਾ। ਅਸੀਂ ਚੜ੍ਹਦੀ ਕਲਾ ਵਿੱਚ ਹਮੇਸ਼ਾ ਸਾਡੇ ਵੱਡੇ ਵਡੇਰੇ ਰਹੇ, ਅੱਜ ਵੀ ਅਸੀਂ ਚੜ੍ਹਦੀ ਕਲਾ ਵਿੱਚ ਹਾਂ ਔਰ ਹਮੇਸ਼ਾ ਅਸੀਂ ਚੜ੍ਹਦੀ ਕਲਾ ਵਿੱਚ ਰਵਾਂਗੇ। ਇਸ ਕਰਕੇ ਇਹਦਾ ਵਿਰੋਧ ਕੀਤਾ ਜਾਵੇ, ਸਾਰੀ ਸੰਗਤ ਨੂੰ ਅਪੀਲ ਕਰਦਾ, ਆਪਣਾ ਫਰਜ਼ ਸਮਝਦਾ। ਇਸ ਕਰਕੇ ਭਾਈ ਚੜ੍ਹਦੀ ਕਲਾ ਵਿੱਚ ਰਹੋ, ਚੜ੍ਹਦੀ ਕਲਾ ਨਾਲ ਆਪਣੇ ਸ਼ਹੀਦਾਂ ਦੀ ਯਾਦ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।